ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਹਾਂ ਆਪਾਂ, ਸੁਪਰ ਸੀਡਰ ਵਾਲੀ ਕਣਕ ਨੂੰ ਲੈ ਕੇ ਜਿਹੜੀ ਉਹ ਵੀਡੀਓ ਬਣਾ ਰਹੇ ਹਾਂ ਆਪਾਂ। ਅਸਲ ਦੇ ਵਿੱਚ ਆਪਾਂ ਜਦੋਂ ਸੁਪਰ ਸੀਡਰ ਨਾਲ ਕਣਕ ਬੀਜਦੇ ਹਾਂ, ਕਈ ਭਰਾ ਨਵੇਂ ਬੀਜਦੇ ਨੇ। ਪਹਿਲੀ ਗੱਲ ਤਾਂ ਜੇ ਤੁਸੀਂ ਸੁਪਰ ਸੀਡਰ ਨਾਲ ਕਣਕ ਬੀਜਣੀ ਆ ਤਾਂ 1 ਕਿੱਲੋ ਤੋਂ ਸਟਾਰਟ ਕਰੋ, ਕਿਉਂਕਿ ਕਾਫੀ ਇਦਾਂ ਦੀਆਂ ਚੀਜ਼ਾਂ ਆਉਂਦੀਆਂ, ਟੈਕਨੀਕਲ ਚੀਜ਼ਾਂ ਨੇ, ਪ੍ਰੈਕਟੀਕਲ ਚੀਜ਼ਾਂ ਨੇ, ਜਿਹੜੀਆਂ ਆਪਾਂ ਨੂੰ ਛੇਤੀ 2-3 ਸੀਜ਼ਨ ਲਾ ਕੇ ਉਸ ਤੋਂ ਬਾਅਦ ਸਮਝ ਦੇ ਵਿੱਚ ਆਉਂਦੀਆਂ ਨੇ। ਆਪਾਂ ਨੂੰ ਲਗਾਤਾਰ ਚੌਥਾ ਪੰਜਵਾਂ ਸਾਲ ਇਸ ਵਾਰ ਹੈਗਾ, ਆਪਾਂ ਸਾਰੀ ਕਣਕ ਸੁਪਰ ਸੀਡਰ ਨਾਲ ਬੀਜਦੇ ਹਾਂ। ਜਿੰਨੇ ਵੀ ਇਹ ਪਰਾਲੀ ਦੇ ਕਰਚੇ ਸੀ, ਤੁਸੀਂ ਵੇਖ ਸਕਦੇ ਹੋ, ਇਹ ਸਾਰੇ ਕਰਚੇ ਆਪਾਂ ਵਿੱਚ ਦੱਬੇ ਹੋਏ ਨੇ। ਜਿਹੜੀ ਉੱਪਰਲੀ ਪਰਾਲੀ ਹੁੰਦੀ ਹੈ ਲਾਈਨਾਂ ਦੇ ਵਿੱਚ, ਆਪਾਂ ਉਹਨੂੰ ਅੱਗ ਨਹੀਂ ਲਾਈ। ਆਪਾਂ ਕੀ ਕੀਤਾ, ਅੱਗ ਲਾਉਣ ਦੀ ਬਜਾਏ ਆਪਾਂ ਜਿਹੜਾ ਕਰਚੇ ਵੱਢਣ ਵਾਲਾ ਆਪਣਾ ਰੀਪਰ ਹੁੰਦਾ ਹੈ, ਜਿਹੜੀਆਂ ਲਾਈਨਾਂ ਦੇ ਵਿੱਚ ਉੱਪਰਲਾ ਟਾਂਗਰ ਹੁੰਦਾ, ਥੋੜ੍ਹੀ ਜਿਹੀ ਲਿਫਟ ਉੱਪਰ ਚੱਕ ਕੇ ਆਪਾਂ ਉਹਦੇ ਵਿੱਚ ਤੋਰਿਆ। ਉਹ ਜੇ ਤਾਂ ਕਿਸੇ ਮਸ਼ੀਨ ਤੇ SMS ਲੱਗਿਆ ਹੁੰਦਾ ਫਿਰ ਤਾਂ ਲੋੜ ਹੀ ਨਹੀਂ, ਕਿਉਂਕਿ ਉਹ ਬਰੀਕ ਕਰ ਕਰ ਸੁੱਟੀ ਜਾਂਦੀ ਆ। ਕਈ ਵਾਰੀ ਮਸ਼ੀਨਾਂ ਦੇ ਵਿੱਚ SMS ਨਹੀਂ ਲੱਗਿਆ ਹੁੰਦਾ ਉਹ, ਉਹਦੇ ਕਰਕੇ ਆਪਾਂ ਕੀ ਕੀਤਾ ਸੀ, ਜਿਹੜਾ ਕਰਚੇ ਵੱਢਣ ਵਾਲਾ ਆਪਣਾ ਰੀਪਰ ਹੁੰਦਾ, ਉਹਦੀ ਲਿਫਟ ਉੱਪਰ ਨੂੰ ਚੱਕ ਕੇ ਆਪਾਂ ਲਾਈਨਾਂ ਦੇ ਵਿੱਚ ਫੇਰਤਾ ਸੀ, ਉਹਨੇ ਚਾਰੇ ਪਾਸੇ ਟਾਂਗਰ ਖਿਲਾਰਤਾ। ਬਾਕੀ ਤੁਸੀਂ ਜਰਮੀਨੇਸ਼ਨ ਦੇਖ ਸਕਦੇ ਹੋ, ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਜ਼ਿਆਦਾ ਖੁੱਡ ਭਰੇ ਹੋਏ ਨੇ। ਭਾਵੇਂ ਤੁਸੀਂ ਕਿਤੇ ਵੀ ਨਿਗਾਹ ਮਾਰ ਲਓ, ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਸਾਰੇ ਖੁੱਡ ਚੰਗੀ ਤਰ੍ਹਾਂ ਕਣਕ ਦੇ ਭਰੇ ਹੋਏ ਨੇ। ਆਈਡੀ ਦੇ ਨਾਲ ਆਪਣਾ 38 ਕੁ ਕਿਲੋ ਬੀ ਇਹ ਕਿੱਲੇ ਦਾ ਪਾਇਆ ਆਪਾਂ, 38 ਤੋਂ ਵੱਧ ਬੀ ਨਹੀਂ ਪਿਆ। ਆਪਾਂ ਸਾਰਾ ਕੈਲਕੂਲੇਟ ਕਰਕੇ ਦੇਖਿਆ ਜਦੋਂ, ਤੁਸੀਂ ਦੇਖ ਲਓ ਵੀ ਇਕੱਲੇ ਇਕੱਲੇ ਬੀ ਦੀ ਜਰਮੀਨੇਸ਼ਨ ਹੋਈ ਆ। ਸਭ ਤੋਂ ਪਹਿਲੀ ਕਿਹੜੀ ਚੀਜ਼ ਦੀ ਧਿਆਨ ਰੱਖਣ ਯੋਗ ਸੀ ਵੀ ਸਭ ਤੋਂ ਵੱਧ ਗਿੱਲ ਮੇਨ ਸਭ ਜਿਹੜਾ ਸੁਪਰ ਸੀਡਰ ਹੈ ਬੱਤਰ ਬਹੁਤ ਜ਼ਿਆਦਾ ਭਾਲਦਾ, ਕਿਉਂਕਿ ਇਹਨੇ ਕੀ ਆ ਜ਼ੀਰੋ ਡਰਿਲ ਨਾਲੋਂ ਜਾਂ ਦੂਜੀ ਬਿਜਾਈ ਨਾਲੋਂ ਥੋੜ੍ਹਾ ਜਿਹਾ ਹੋਸ਼ਾ ਬੀਜਣਾ ਹੁੰਦਾ। ਮੈਕਸੀਮਮ 1.5 ਇੰਚ ਤੇ ਇਹ ਜਾ ਕੇ ਦਾਣਾ ਸੁੱਟਦਾ ਗਾ। ਉੱਥੇ ਕਈ ਵਾਰੀ ਗਿੱਲ ਘੱਟ ਹੁੰਦੀ ਸੀ, ਫਿਰ ਉਹ ਕਣਕਾਂ ਹਰੀਆਂ ਨਹੀਂ ਹੁੰਦੀਆਂ, ਫਿਰ ਉੱਪਰ ਦੀ ਪਾਣੀ ਲਾ ਦਿੰਦੇ ਆ। ਜਿਹੜੀ ਤਾਂ ਰੇਤਲੀ ਜ਼ਮੀਨ ਆ ਉਹ ਤਾਂ ਦਾਣਾ ਹਰਾ ਕਰ ਦਿੰਦੀ ਆ, ਦਾਣੇ ਨੂੰ ਘੁੱਟਦੀ ਨਹੀਂ। ਜੇ ਤੁਸੀਂ ਮੰਨ ਲਓ ਹਰਾ ਨਹੀਂ ਹੋਇਆ, ਉੱਪਰ ਤੁਸੀਂ ਪਾਣੀ ਲਾਤਾ, ਜਿਹੜੀ ਤਕੜੀ ਧਰਤੀ ਆ, ਹੈਵੀ ਸੋਇਲ ਹੈ, ਉਹ ਦਾਣੇ ਨੂੰ ਵਿੱਚ ਹੀ ਘੁੱਟ ਲੈਂਦੀ ਆ। ਦਾਣੇ ਦੇ ਵਿੱਚ ਇੰਨੀ ਜਾਨ ਹੁੰਦੀ ਨਹੀਂ ਵੀ ਉਹ ਮਿੱਟੀ ਨੂੰ ਪਾੜ ਕੇ ਬਾਹਰੇ ਆ ਜਾਵੇ। ਉੱਥੇ ਫਿਰ ਆਪਣੀਆਂ ਦੌਗੀਆਂ ਬਣ ਰਹਿੰਦੀਆਂ। ਇਹਦਾ ਸਫਾਈ ਆਉਣ ਦਾ ਕਾਰਨ ਕੀ ਆ? ਸਫਾਈ ਆਉਣ ਦਾ ਕਾਰਨ ਇਹਦਾ ਇਹ ਹੈ, ਜਦੋਂ ਵੀ ਸੁਪਰ ਸੀਡਰ ਚਲਾਉਣਾ, ਜੇ ਤੁਸੀਂ ਕਿਰਾਏ ਤੇ ਬਿਜਾਉਣੇ ਹੋ ਤਾਂ ਟਰੈਕਟਰ ਵੱਡਾ ਹੋਵੇ, ਜਮਾਂ ਮੀਡੀਅਮ ਗੇਅਰ ਲਾਇਆ ਹੋਵੇ, ਜਿਹੜਾ ਸਾਰਿਆਂ ਨਾਲੋਂ ਲੋ ਹੁੰਦਾ ਉਹ ਲੋ ਲਾ ਕੇ ਤੁਸੀਂ ਟਰੈਕਟਰ ਤੋਰੋ। ਤੁਸੀਂ ਸਫਾਈ ਦੇਖ ਸਕਦੇ ਹੋ, ਜਦੋਂ ਚੰਗੀ ਸਫਾਈ ਆਊਗੀ, ਕਰਚਾ ਵਿੱਚ ਦੱਬਿਆ ਜਾਊਗਾ, ਉਦੋਂ ਹੀ ਜਿਹੜੀ ਜਰਮੀਨੇਸ਼ਨ ਆ ਉਹ ਚੰਗੀ ਆਉਣੀ ਆ। ਉਸ ਤੋਂ ਬਾਅਦ ਇੱਕ ਗੱਲ ਹੋਰ ਕਰੀ ਸੀ, ਜਦੋਂ ਵੀ ਕਿਸੇ ਭਰਾ ਨੇ ਸੁਪਰ ਸੀਡਰ ਨਾਲ ਕੋਈ ਕਰਚੇ ਵਿੱਚ ਦੱਬਣੇ ਨਾ, ਤਾਂ ਕਰਚੇ ਜਿਹੜੇ ਆਪਣਾ ਜਾਂ ਕਣਕ ਬੀਜਣ ਤੋਂ ਪਹਿਲਾਂ ਜਦੋਂ ਕਰਚੇ ਦੱਬਦੇ ਆ, ਕਰਚੇ ਦੱਬਣ ਤੋਂ ਪਹਿਲਾਂ, ਸੁਪਰ ਸੀਡਰ ਚਲਾਉਣ ਤੋਂ ਪਹਿਲਾਂ 25 ਤੋਂ 30 ਕਿਲੋ ਆਪਾਂ ਯੂਰੀਆ ਦੀ ਗੱਲ ਕੀਤੀ ਸੀ ਪਾਉਣ ਦੀ, CN ratio ਬਾਰੇ। ਉਹ ਕਈ ਭਰਾਵਾਂ ਨੇ ਸਵਾਲ ਆਏ ਵੀ CN ratio ਕੀ ਹੁੰਦੀ ਹੈ, ਕਈ ਵਾਰੀ ਆਪਾਂ ਨੂੰ ਸਮਝ ਨਹੀਂ ਆਉਂਦੀ। ਤਾਂ ਪੰਜਾਬੀ ਦੇ ਵਿੱਚ ਜੇ ਸੌਖਾ ਸੌਖਾ ਆਪਾਂ ਸਮਝੀਏ, ਜਦੋਂ ਕਰਚਾ ਗਲਦਾ, ਕਰਚੇ ਨੂੰ ਲੱਖਾਂ ਕਰੋੜਾਂ ਬੈਕਟੀਰੀਆ ਨੇ ਜ਼ਮੀਨ ਦੇ ਵਿੱਚ ਜਿਹੜੇ ਕਰਚੇ ਨੂੰ ਖਤਮ ਕਰਦੇ ਨੇ, ਗਾਲਦੇ ਨੇ। ਉਹ ਬੈਕਟੀਰੀਆ ਆਪ ਵੀ ਯੂਰੀਆ ਲੈਂਦੇ ਨੇ, ਕਾਰਬਨ ਲੈਂਦੇ ਨੇ। ਜਿਹੜੀ ਕਾਰਬਨ ਹੈ ਉਹ ਉਹਨਾਂ ਨੂੰ ਕਰਚਿਆਂ ਤੋਂ ਮਿਲ ਜਾਂਦੀ ਆ, ਯੂਰੀਆ ਦੀ ਘਾਟ ਪੈ ਜਾਂਦੀ ਆ। ਹੁਣ ਜਿਹੜਾ ਜ਼ਮੀਨ ਦੇ ਵਿੱਚ ਯੂਰੀਆ ਪਿਆ, ਕਿੱਥੇ ਤਾਂ ਉਹ ਯੂਰੀਆ ਫਸਲ ਨੇ ਲੈਣਾ ਸੀ, ਕਿੱਥੇ ਉਹੀ ਯੂਰੀਆ ਜਿਹੜੇ ਬੈਕਟੀਰੀਆ ਕਰਚੇ ਗਾਲਦੇ ਨੇ ਉਹਨਾਂ ਨੇ ਖਾ ਲਿਆ। ਜਦੋਂ ਬੈਕਟੀਰੀਆ ਉਹਨਾਂ ਨੇ ਆਪ ਖਾ ਲਿਆ, ਯੂਰੀਆ ਖਾ ਲਿਆ ਬੈਕਟੀਰੀਆ ਨੇ ਜਦੋਂ ਆਪ, ਤਾਂ ਕੀ ਹੋਇਆ? ਆਪਣੀ ਫਸਲ ਨੂੰ ਯੂਰੀਆ ਨਹੀਂ ਮਿਲਿਆ। ਤਾਂ ਕਰਕੇ ਜਦੋਂ ਵੀ ਸੁਪਰ ਸੀਡਰ ਨਾਲ ਕਣਕ ਬੀਜਣੀ ਆ, 25-30 ਕਿਲੋ ਥੱਲੇ ਯੂਰੀਆ ਦਾ ਛਿੱਟਾ ਮਾਰੋ। ਉਹਦੇ ਨਾਲ ਕੀ ਹੁੰਦਾ, ਕਰਚੇ ਛੇਤੀ ਕਿਉਂ ਗਲਦੇ ਨੇ? ਕਿਉਂਕਿ ਚੰਗੀ ਮਾਤਰਾ ਦੇ ਵਿੱਚ ਬੈਕਟੀਰੀਆ ਨੇ, ਉੱਲੀਆਂ ਨੇ, ਉਹਨਾਂ ਨੂੰ ਯੂਰੀਆ ਮਿਲ ਗਿਆ ਖਾਣ ਨੂੰ, ਨਾਲੇ ਆਪਣੀ ਫਸਲ ਨੂੰ ਖਾਣ ਨੂੰ ਮਿਲ ਗਿਆ। ਫਸਲ ਵੀ ਪਹਿਲੀ ਸਟੇਜ ਤੇ ਕਮਜ਼ੋਰ ਨਹੀਂ ਰਹਿੰਦੀ, ਕਰਚਾ ਵੀ ਛੇਤੀ ਗਲਦਾ। ਉਸ ਤੋਂ ਬਾਅਦ ਇਸ ਵਾਰ ਸੁੰਡ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਈ ਆ। ਪਹਿਲਾਂ ਕੀ ਸੀ, ਜਿਵੇਂ ਪਿਛਲੇ ਸਾਲ ਸੀ, ਇਕੱਲੀ ਸੁਪਰ ਸੀਡਰ ਵਾਲੀਆਂ ਕਣਕਾਂ ਦੇ ਵਿੱਚ ਸੁੰਡ ਵੇਖਣ ਨੂੰ ਮਿਲਦਾ ਸੀ। ਐਤਕੀ ਜਿਹੜੀ ਕਣਕ ਅਗੇਤੀ ਬੀਜੀ ਆ, ਭਾਵੇਂ ਉਹ ਗੱਠਾ ਬਣਾ ਕੇ ਬੀਜੀ ਆ, ਭਾਵੇਂ ਉਹ ਜ਼ੀਰੋ ਡਰਿਲ ਨਾਲ ਬੀਜੀ ਆ, ਉੱਥੇ ਵੀ ਸੁੰਡ ਦੀ ਬਹੁਤ ਜ਼ਿਆਦਾ ਨੁਕਸਾਨ ਕਰਿਆ। ਸੁਪਰ ਸੀਡਰ ਵਾਲੀਆਂ ਜਿਹੜੀਆਂ ਅਗੇਤੀਆਂ ਕਣਕਾਂ ਸੀ, ਉਹ ਤਾਂ ਕਈ ਕਿਸਾਨ ਭਰਾਵਾਂ ਨੂੰ ਦੁਬਾਰਾ ਬੀਜਣੀਆਂ ਪੈ ਗਈਆਂ। ਇਸੇ ਲਈ ਆਪਾਂ ਦੋ ਤਿੰਨ ਵਾਰ ਵੀਡੀਓ ਸਪੈਸ਼ਲ ਇਹ ਬਣਾਈ ਸੀ ਵੀ ਜਿਹੜੀ ਕਣਕ ਅਗੇਤੀ ਨਾ ਬੀਜੋ। ਉਹਦੇ ਪਿੱਛੇ ਕੀ ਸਾਇੰਟੀਫਿਕਲ ਰੀਜ਼ਨ ਸੀਗਾ, ਕੀ ਲੌਜਿਕ ਸੀਗਾ? ਕਈ ਭਰਾਵਾਂ ਨੇ ਸੁਪਰ ਸੀਡਰ ਨਾਲ 27, 28 ਅਕਤੂਬਰ ਨੂੰ ਕਣਕਾਂ ਬੀਜਤੀਆਂ ਸੀ। ਟੈਂਪਰੇਚਰ ਹੁਣ ਵੀ 22, 23 ਚੱਲ ਰਿਹਾ ਦਿਨ ਦਾ ਟੈਂਪਰੇਚਰ, ਉਦੋਂ ਟੈਂਪਰੇਚਰ 30, 32 ਡਿਗਰੀ ਸੀ 27, 28 ਅਕਤੂਬਰ ਦੀ ਆਪਾਂ ਗੱਲ ਕਰਦੇ ਹਾਂ। ਤੇ ਜਿਹੜਾ ਸਟੈਮ ਬੋਰਰ ਆ, ਜਿਹੜਾ ਤਣੇ ਨੂੰ ਖਾਂਦਾ, ਜਿਹੜਾ ਪਿਆਜੀ ਦਾ ਸੁੰਡ ਕਹਿ ਦਿੰਦੇ ਆਪਾਂ, ਚਿੱਟਾ ਜਿਹਾ, ਉਹ ਕੀ ਆ, ਉਹ 22, 23 ਤੋਂ ਲੈ ਕੇ 30 ਡਿਗਰੀ ਤੱਕ ਜਦੋਂ ਟੈਂਪਰੇਚਰ ਹੈਗਾ, ਉਹ ਐਕਟਿਵ ਆ, ਉਹ ਜ਼ਮੀਨ ਦੇ ਨੀਚੇ ਹਾਈਬਰਨੇਟ ਨਹੀਂ ਕਰਦਾ। ਓਨਾ ਚਿਰ ਤੁਹਾਡੀ ਉਹ ਜ਼ਮੀਨ ਨੂੰ ਨੁਕਸਾਨ, ਆਪਣੇ ਫਸਲ ਨੂੰ ਨੁਕਸਾਨ ਕਰਦਾ ਰਹੂਗਾ। ਇਸ ਵਾਰ ਕੀ ਹੋਇਆ, ਜਿਹੜੇ ਹੁਣ ਟੈਂਪਰੇਚਰ ਦੇਖ ਲਓ ਤੁਸੀਂ, ਅੱਜ ਦਸੰਬਰ ਚੱਲੀ ਜਾਂਦਾ, ਟੈਂਪਰੇਚਰ ਹੁਣ ਵੀ 22, 23, 24 ਡਿਗਰੀ ਦਿਨ ਦਾ ਹੋ ਜਾਂਦਾ। ਕਿੱਥੇ ਟੈਂਪਰੇਚਰ 15, 16 ਆਹ ਦਿਨਾਂ ਦੇ ਵਿੱਚ ਹੁੰਦਾ ਸੀ ਤੇ 28, 27 ਅਕਤੂਬਰ ਤੱਕ ਕਣਕਾਂ ਅਗੇਤੀਆਂ ਬੀਜੀਆਂ, ਉਹ ਤਾਂ ਦਿਨ ਦਾ ਟੈਂਪਰੇਚਰ 32, 33 ਹੁੰਦਾ ਸੀ। ਤਾਂ 32, 33 ਟੈਂਪਰੇਚਰ ਤੇ ਉਹਨੂੰ ਖਾਣ ਦੇ ਵਿੱਚ ਕੋਈ ਮੁਸ਼ਕਲ ਨਹੀਂ ਆਈ, ਉਹਦੀ ਬਾਡੀ ਉਹਨੇ ਚੰਗਾ ਗਰੋ ਕਰੀ ਗਿਆ, ਨਾਲ ਨਾਲ ਉਵੇਂ ਉਵੇਂ ਆਪਣੀ ਫਸਲਾਂ ਦਾ ਨੁਕਸਾਨ ਕਰੀ ਗਿਆ। ਜੇ ਟੈਂਪਰੇਚਰ ਘਟਦਾ, ਫਿਰ ਕਿਤੇ ਜਾ ਕੇ ਉਹ ਜ਼ਮੀਨ ਦੇ ਵਿੱਚ ਹਾਈਬਰਨੇਟ ਹੁੰਦਾ। ਤਾਂ ਕਰਕੇ ਆਹ ਸੀਜ਼ਨ ਦੇ ਵਿੱਚ ਕੱਲੀ ਸੁਪਰ ਸੀਡਰ ਵਾਲੀ ਕਣਕ ਛੱਡੋ, ਬਾਕੀ ਕੋਈ ਜ਼ੀਰੋ ਡਰਿਲ ਨਾਲ ਬੀਜੀ ਆ, ਕੋਈ ਗੱਠਾ ਬਣਾ ਕੇ ਬੀਜੀ ਆ, ਉਹਦੇ ਵਿੱਚ ਵੀ ਸੁੰਡ ਵੇਖਣ ਨੂੰ ਮਿਲਦਾ ਪਿਆ ਇੰਨਾ ਕੁ ਜ਼ਿਆਦਾ, ਕਿਉਂਕਿ ਟੈਂਪਰੇਚਰ ਨਹੀਂ ਘਟਿਆ। ਸਭ ਤੋਂ ਵੱਡਾ ਕਾਰਨ ਟੈਂਪਰੇਚਰ ਆ ਗਿਆ ਇਸ ਵਾਰ ਜਿਹੜਾ ਸੁੰਡ ਪਿਆ ਗਾ। ਤਾਂ ਜਦੋਂ ਸੁਪਰ ਸੀਡਰ ਵਾਲੀ ਕਣਕ ਆ, ਉਹਨੂੰ ਪਹਿਲਾਂ ਪਾਣੀ ਲਾਉਣੇ ਆ, ਕਿਉਂਕਿ ਜੇ ਤੁਸੀਂ ਸਪਰੇਅ ਕਰਦੇ ਹੋ, ਸਪਰੇਅ ਤੁਹਾਨੂੰ ਓਨਾ ਰਿਜ਼ਲਟ ਨਹੀਂ ਦਿੰਦੀ, ਕਿਉਂਕਿ ਸੁੰਡ ਜ਼ਮੀਨ ਦੇ ਥੱਲੇ ਆ। ਆਪਾਂ ਨੂੰ ਕੋਈ ਵੀ ਦਵਾਈ ਡਰੈਂਚ ਕਰਨੀ ਪੈਂਦੀ ਆ, ਤਾਂ ਡਰੈਂਚ ਦਵਾਈ ਉਦੋਂ ਹੁੰਦੀ ਆ ਜਦੋਂ ਵੀ ਤੁਹਾਡੀ ਜ਼ਮੀਨ ਆ, ਜਿਹੜੀ ਫਸਲ ਆ, ਉਹ ਪਾਣੀ ਨਾਲ ਭਰੀ ਹੋਵੇ। ਜਿੱਦਾਂ ਆਪਾਂ ਇਹ ਫਸਲ ਨੂੰ ਅੱਜ ਪਾਣੀ ਲਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਪਾਣੀ ਆ ਰਿਹਾ ਉਧਰੋਂ ਕਿਆਰੇ ਦੇ ਵਿੱਚੋਂ ਲੱਗ ਕੇ। ਤਾਂ ਆਪਣੀ ਜਿਹੜੀ ਕਣਕ ਆ, ਇਹ 24, 25 ਦਿਨਾਂ ਦੀ ਕਣਕ ਆ, ਇਹਨੂੰ ਅੱਜ ਆਪਾਂ ਪਾਣੀ ਲਾ ਰਹੇ ਹਾਂ। ਤਾਂ ਇੱਕ ਆਪਾਂ ਦਵਾਈ ਦੱਸਦੇ ਹਾਂ ਤੁਹਾਨੂੰ, ਸਭ ਤੋਂ ਜਿਹੜਾ ਆਪਾਂ ਨੂੰ ਬੈਸਟ ਰਿਜ਼ਲਟ ਮਿਲਿਆ। ਹਾਲਾਂਕਿ ਆਪਣੀ ਇਹ 17, 16 ਨਵੰਬਰ ਦੀ ਬੀਜੀ ਹੋਈ ਆ, ਆਪਣਾ ਜਮਾ ਸਹੀ ਟਾਈਮ ਸੀ। ਅੱਜ 24 ਦਿਨਾਂ ਦੀ ਕਣਕ ਆ, 23 ਦਿਨਾਂ ਦੀ ਆਪਣੀ, ਕਿਤੇ ਵੀ ਆਪਾਂ ਨੂੰ ਸੁੰਡ ਦੇਖਣ ਨੂੰ ਨਹੀਂ ਮਿਲਿਆ। ਬਟ ਆਪਾਂ ਰਿਸਕ ਨਹੀਂ ਲੈਣਾ, ਕਿਉਂਕਿ ਟੈਂਪਰੇਚਰ ਹਜੇ ਵੀ ਹਾਈ ਚੱਲ ਰਿਹਾ। ਸਾਰੇ ਫੀਲਡ ਦੇ ਵਿੱਚ ਆਪਾਂ ਘੁੰਮ ਕੇ ਦੇਖਿਆ, ਇੱਕ ਵੀ ਬੂਟਾ ਆਪਣਾ ਸੁੱਕਿਆ ਨਹੀਂ, ਕਿਉਂਕਿ ਇੱਕ ਤਾਂ ਸਹੀ ਟਾਈਮ ਤੇ ਬੀਜੀ ਆ, ਕੋਈ ਅਗੇਤੀ ਨਹੀਂ ਬੀਜੀ, ਤਾਂ ਕਰਕੇ ਜਿਵੇਂ ਜਿਵੇਂ ਟੈਂਪਰੇਚਰ ਘਟੀ ਗਿਆ, ਸੁੰਡ ਦਾ ਹਮਲਾ ਘਟੀ ਗਿਆ। ਦੂਜੇ ਨੰਬਰ ਤੇ ਆਪਾਂ ਜ਼ਮੀਨ ਦੇ ਨੀਚੇ ਕਾਲੀ ਚੱਕਰਾ ਸੁੱਟੀ ਹੋਈ ਹੈ। ਕਾਲੀ ਚੱਕਰਾ ਵੀ ਇੱਕ ਮਾਸਾਹਾਰੀ ਫੰਗਸ ਆ ਜਿਹੜੀ ਸੁੰਡ ਨੂੰ ਖਤਮ ਕਰਦੀ ਆ। ਇਸ ਵਾਰ ਸੁੰਡ ਦੀ ਅਟੈਕ ਬਹੁਤ ਜ਼ਿਆਦਾ ਹੋਣ ਕਰਕੇ ਇਸ ਵਾਰ ਆਪਾਂ ਪਾਣੀ ਤੇ ਵੀ ਸਪੈਸ਼ਲ ਦਵਾਈ ਪਾਵਾਂਗੇ, ਕਿਉਂਕਿ ਜੇ ਮੰਨ ਲਓ ਤੁਸੀਂ ਪਾਣੀ ਤੇ ਨਹੀਂ ਪਾਉਂਦੇ, ਉਸ ਤੋਂ ਬਾਅਦ ਮਾੜਾ ਮੋਟਾ ਹਮਲਾ ਹੋ ਗਿਆ, ਫਿਰ ਨਾ ਤਾਂ ਆਪਾਂ ਪਾਣੀ ਦੁਬਾਰਾ ਲਾ ਸਕਦੇ ਹਾਂ ਕਿਉਂਕਿ ਕਣਕ ਮਰ ਜਾਂਦੀ ਆ, ਨਾ ਆਪਾਂ ਕੋਈ ਸਪਰੇਅ ਕਰ ਸਕਦੇ ਹਾਂ। ਤਾਂ ਅੱਜ ਪਾਣੀ ਤੇ ਆਪਾਂ ਇਹ ਦਵਾਈ ਸੁੱਟਾਂਗੇ। ਤੁਸੀਂ ਮੇਰੇ ਹੱਥ ਦੇ ਵਿੱਚ ਵੇਖ ਸਕਦੇ ਹੋ, ਇਹ ਦਵਾਈ ਹੈਗੀ ਆ ਲੈਮਡਾ ਸਾਈਹੈਲੋਥਰਿਨ ਹੈ।
ਤੁਸੀਂ ਭਾਵੇਂ ਕਲੋਰੋਸਾਈਪਰ ਤੇ ਕਲੋਰੋ ਦਾ ਰਿਜ਼ਲਟ ਵੀ ਓਨਾ ਨਹੀਂ ਮਿਲਿਆ ਜਿੰਨਾ ਲੈਮਡਾ ਨੇ ਦਿੱਤਾ। ਐਕਾਲੌਕਸ ਆਉਂਦੀ ਆ ਸਿੰਜੈਂਟਾ ਦੀ ਕੁਇਨਲਫੋਸ ਨਾਂ ਤੇ, ਉਹਦਾ ਵੀ ਰਿਜ਼ਲਟ ਠੀਕ ਆ, ਬਟ ਜਿਹੜੀ ਲੈਮਡਾ ਕੀ ਸਾਈਹੈਲੋਥ੍ਰਿਨ ਆ, ਇਹਦਾ ਰਿਜ਼ਲਟ ਸਭ ਤੋਂ ਚੰਗਾ ਆਪਾਂ ਨੂੰ ਦੇਖਣ ਨੂੰ ਮਿਲਿਆ ਮਾਰਕੀਟ ਦੇ ਵਿੱਚ, ਕਿਤੇ ਵੀ ਫੀਲਡ ਵਿਜ਼ਿਟ ਕਰਦੇ ਆਪਾਂ। ਥੋੜ੍ਹਾ ਜਿਹਾ ਇਹ ਦਵਾਈ ਕੀ ਆ, ਇਹ ਯੈਲੋ ਨਿਸ਼ਾਨ ਦੇ ਵਿੱਚ ਆ। ਜਿਹੜੀ ਵੀ ਦਵਾਈ ਆਪਾਂ ਯੈਲੋ ਨਿਸ਼ਾਨ ਦੇ ਵਿੱਚ ਵਰਤਦੇ ਆ, ਇਹ ਖਾਸ ਕਰ ਕਿਸਾਨ ਭਰਾਵਾਂ ਨੂੰ ਇੱਕ ਬੇਨਤੀ ਹੈ ਵੀ ਤੁਸੀਂ ਸਿੱਧਾ ਹੱਥ ਨਾ ਲਾਇਆ ਕਰੋ। ਆਮ ਹੀ ਮੈਡੀਸਨ ਜਿਹੜੇ ਦੁਕਾਨਾਂ ਨੇ ਮੈਡੀਕਲ ਦੀਆਂ ਪਿੰਡਾਂ ਦੇ ਵਿੱਚ, ਉਹਨਾਂ ਤੋਂ ਆਮ ਹੀ ਗਲਵਜ਼ ਮਿਲ ਜਾਂਦੇ ਨੇ, ਤਾਂ ਦਸਤਾਨੇ ਚੜ੍ਹਾ ਕੇ ਤੁਸੀਂ ਦਵਾਈ ਨੂੰ ਵਰਤਿਆ ਕਰੋ। ਇਹ ਦਵਾਈ ਵੈਸੇ ਵੀ ਥੋੜ੍ਹਾ ਜਿਹਾ ਜੇ ਸਿੱਧਾ ਹੱਥ ਲੱਗ ਜਾ, ਥੋੜ੍ਹੀ ਦਵਾਈ ਲੜਦੀ ਹੈ ਇਹ, ਉਹਦਾ ਵੀ ਆਪਾਂ ਇਲਾਜ ਦੱਸਾਂਗੇ। ਜਦੋਂ ਤੁਸੀਂ ਦਵਾਈ ਨੂੰ ਆਪਾਂ ਇਹਨੂੰ ਜਦੋਂ ਕਿਆਰਾ ਭਰ ਗਿਆ, ਮਿੱਟੀ ਦੇ ਵਿੱਚ ਮਿਕਸ ਕਰਕੇ ਸਿੱਟਾਂਗੇ। 5-6 ਕਿਲੋ ਮਿੱਟੀ ਦੇ ਵਿੱਚ ਆਪਾਂ ਕਿੱਲੇ ਦਾ 1 ਲੀਟਰ ਦੀ ਡੋਜ਼ ਇਹਦੀ ਸੁੱਟਣੀ ਹੈ, 5% ਆਉਂਦੀ ਹੈ ਇਹ। ਤਾਂ ਜਦੋਂ ਆਪਾਂ ਰਲਾ ਕੇ ਸਿੱਟਾਂਗੇ, ਆਪਾਂ ਹੱਥਾਂ ਦੇ ਉੱਪਰ ਗਲਵਜ਼ ਦਾ ਯੂਜ਼ ਕਰਾਂਗੇ। ਇਹ ਗਲਵਜ਼ ਨੇ, ਤੁਸੀਂ ਦੇਖ ਸਕਦੇ ਹੋ, ਇਹ ਗਲਵਜ਼ ਤੁਸੀਂ ਕਿਸੇ ਵੀ ਮੈਡੀਕਲ ਸਟੋਰ ਤੋਂ ਲੈ ਸਕਦੇ ਹੋ, ਇਹਦੇ ਵਿੱਚ ਦੀ ਪਾਣੀ ਨਹੀਂ ਲੰਘਦਾ। ਪਹਿਲਾਂ ਤੁਸੀਂ ਹੱਥਾਂ ਨੂੰ ਚੰਗੀ ਤਰ੍ਹਾਂ ਸਰ੍ਹੋਂ ਦਾ ਤੇਲ ਲਾ ਲੈਣਾ, ਸਰ੍ਹੋਂ ਦਾ ਤੇਲ ਲਾ ਕੇ ਤੁਸੀਂ ਗਲਵਜ਼ ਯੂਜ਼ ਕਰਨੇ ਨੇ। ਉਸ ਤੋਂ ਬਾਅਦ ਤੁਸੀਂ ਰੇਤਾ, ਸੁੱਕਾ ਰੇਤਾ ਲੈ ਕੇ ਦਵਾਈ ਨੂੰ ਚੰਗੀ ਤਰ੍ਹਾਂ ਮਿਕਸ ਕਰ ਸਕਦੇ ਹੋ। ਜਦੋਂ ਤੁਹਾਡੇ ਹੱਥ ਦੇ ਉੱਪਰ ਗਲਵਜ਼ ਚੜ੍ਹਿਆ ਹੋਊਗਾ ਤਾਂ ਜਿਹੜੀ ਦਵਾਈ ਆ ਉਹ ਲੜੂ ਨਹੀਂ ਤੇ ਇਹਦਾ ਰੈਜ਼ੀਡਿਊ ਆਪਣੇ ਸਰੀਰ ਦੇ ਵਿੱਚ ਨਹੀਂ ਜਾਊ, ਕਿਉਂਕਿ ਜੇ ਤੁਸੀਂ ਨੰਗੇ ਹੱਥ ਨਾਲ ਇਹਨੂੰ ਚੱਕਦੇ ਹੋ, ਆਪਣੀ ਬਾਡੀ ਦੇ ਵਿੱਚ ਰੋਮ ਹੁੰਦੇ ਨੇ, ਉਹਦੇ ਰਾਹੀਂ ਦਵਾਈ ਅੰਦਰ ਚਲੇ ਜਾਂਦੀ ਆ। ਬਹੁਤੀਆਂ ਬਿਮਾਰੀਆਂ ਦਾ ਕਾਰਨ ਇਹ ਜ਼ਿਆਦਾ ਭੈੜੀਆਂ ਜ਼ਹਿਰਾਂ ਨੇ। ਹੁਣ ਆਪਾਂ ਕਦੇ ਜਿਹੜੀ ਆ ਨਿਸ਼ਾਨ ਆ ਯੈਲੋ ਵਾਲੀ ਦਵਾਈ ਕਦੇ ਜ਼ਮੀਨ ਦੇ ਵਿੱਚ ਨਹੀਂ ਪਾਈ, ਪਰ ਇਸ ਟਾਈਮ ਇਸ ਵਾਰ ਇੰਨਾ ਕੁ ਜ਼ਿਆਦਾ ਅਟੈਕ ਆਪਾਂ ਨੂੰ ਮਜਬੂਰਨ ਇਹ ਦਵਾਈ ਵਰਤਣੀ ਪੈ ਰਹੀ ਆ, ਤਾਂ ਕਰਕੇ ਆਪਾਂ ਇਹਨੂੰ ਗਲਵਜ਼ ਯੂਜ਼ ਕਰਾਂਗੇ। ਜਦੋਂ ਵਾਹਣ ਦੇ ਵਿੱਚ ਸੁੱਟਣੀ ਆ, ਕਈ ਵਾਰੀ ਜਦੋਂ ਸੁੱਟਦੇ ਆ ਪਾਣੀ ਵਿੱਚ ਦੀ ਲੰਘਦੇ ਆ ਤਾਂ ਪੈਰਾਂ ਨਾਲ ਦਵਾਈ ਲੱਗਦੀ ਆ, ਤਾਂ ਤੁਸੀਂ ਗੋਡਿਆਂ ਤੱਕ ਤੁਸੀਂ ਚੰਗੀ ਤਰ੍ਹਾਂ ਸਰ੍ਹੋਂ ਦਾ ਤੇਲ ਲਾ ਲੈਣਾ, ਉਸ ਤੋਂ ਬਾਅਦ ਤੁਹਾਡੇ ਦਵਾਈ ਇਹ ਲੜੂਗੀ ਨਹੀਂ। ਬਟ ਇਹ ਸਭ ਤੋਂ ਸਸਤੀ ਤੇ ਸਭ ਤੋਂ ਤੁਹਾਨੂੰ ਬੈਸਟ ਰਿਜ਼ਲਟ ਇਹਦਾ ਮਿਲੂਗਾ। ਜੇ ਸਾਈਪਰ ਸੁੱਟੋਗੇ ਤੁਸੀਂ, ਉਹਦਾ ਵੀ ਕਲੋਰੋ ਦਾ ਵੀ ਓਨਾ ਰਿਜ਼ਲਟ ਨਹੀਂ ਮਿਲਣਾ ਜਿੰਨਾ ਰਿਜ਼ਲਟ ਤੁਹਾਨੂੰ ਲੈਮਡਾ ਨੇ ਦੇਣਾ। ਤੇ ਦੁਬਾਰਾ ਫਿਰ ਕਹਿ ਰਿਹਾ ਵੀ ਗਲਵਜ਼ ਪਾ ਕੇ ਤੁਸੀਂ ਦਵਾਈ ਇਹ ਕਰਿਓ। ਇਹ 350, 400 ਦੇ ਨੇੜੇ ਲੀਟਰ ਪੈਂਦਾ ਇੱਕ ਏਕੜ ਦਾ, ਰਿਜ਼ਲਟ ਤੁਹਾਨੂੰ ਬਹੁਤ ਵਧੀਆ ਦੇਊ। ਬਾਕੀ ਜਦੋਂ ਦਵਾਈ ਡਿੱਗ ਪਈ, ਉਸ ਤੋਂ ਬਾਅਦ ਟੈਂਪਰੇਚਰ ਘਟ ਰਿਹਾ। ਟੈਂਪਰੇਚਰ ਜਿਵੇਂ ਘਟੂਗਾ ਉਵੇਂ ਹੀ ਆਪਾਂ ਨੂੰ ਫਾਇਦਾ ਹੋਊਗਾ। ਜਿਵੇਂ ਜਿਵੇਂ ਟੈਂਪਰੇਚਰ ਘਟ ਗਿਆ, ਉਵੇਂ ਜਿਹੜਾ ਸੁੰਡ ਹੈ ਉਹਨੇ ਹਾਈਬਰਨੇਟ ਕਰ ਜਾਣਾ। ਬਾਕੀ ਤੁਸੀਂ ਦੇਖ ਸਕਦੇ ਹੋ ਕਣਕ ਪਾਣੀ ਨੂੰ ਬਿਲਕੁਲ ਤਿਆਰ ਆ ਤੇ ਜਰਮੀਨੇਸ਼ਨ ਦੁਬਾਰਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਕਣਕ ਨੇ ਗਰੋਥ ਕਰੀ ਆ। ਤੇ ਜਿਵੇਂ ਜਿਵੇਂ ਆਪਾਂ ਕਰਚੇ ਦੱਬਾਂਗੇ ਜ਼ਮੀਨ ਦੇ ਵਿੱਚ, ਉਵੇਂ ਉਵੇਂ ਹੀ ਆਪਣੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਉਪਜਾਊ ਸ਼ਕਤੀ ਉਹਨਾਂ ਦੀ ਵਧੂਗੀ। ਜੇ ਆਪਾਂ ਜ਼ਿਆਦਾ ਅੱਗ ਲਾਈ ਚੱਲਾਂਗੇ ਜਾਂ ਉਹ ਚੀਜ਼ਾਂ ਹੋਣਗੀਆਂ, ਉਹ ਆਪਾਂ ਨੂੰ ਇੱਕ ਟਾਈਮ ਤੇ ਨਹੀਂ ਪਤਾ ਲੱਗਦਾ, after a long period of time ਉਹ ਆਪਾਂ ਨੂੰ ਕੀ ਕਰਦਾ, ਨੁਕਸਾਨ ਦਿੰਦਾ। ਲਗਾਤਾਰ 10-15 ਸਾਲਾਂ ਬਾਅਦ ਆਪਾਂ ਨੂੰ ਪਤਾ ਲੱਗਦਾ ਵੀ ਆਪਣੀ ਜ਼ਮੀਨ ਦੀ ਉਪਜਾਊ ਸ਼ਕਤੀ ਘਟ ਗਈ, ਆਪਣੇ ਖਾਦਾਂ ਦੀਆਂ ਜਿਹੜੀਆਂ ਡੋਜ਼ਾਂ ਨੇ ਉਹ ਵੱਧ ਗਈਆਂ। ਤਾਂ ਇਹ ਤੁਸੀਂ ਮਿੱਟੀ ਦੇ ਵਿੱਚ ਰਲਾ ਕੇ 1 ਲੀਟਰ ਕਿੱਲੇ ਦਾ ਪਾ ਸਕਦੇ ਹੋ। ਇਹਦੇ ਲਈ ਤੁਸੀਂ ਗਲਵਜ਼ ਜ਼ਰੂਰ ਯੂਜ਼ ਕਰਨੇ ਨੇ। ਕਈ ਭਰਾ ਤਾਂ ਜਿਵੇਂ ਆਪਾਂ ਪਦਾਨ ਕਹਿ ਦਿੰਦੇ ਹਾਂ, ਕਾਰਟਪ ਹੋ ਗਈ, ਫਿਪਰੋਨਿਲ ਹੋ ਗਈ, ਉਹ ਵੀ ਆਪਾਂ ਨੰਗੇ ਹੱਥ ਨਾਲ ਸੁੱਟਦੇ ਹਾਂ। ਉਹ ਇੰਨਾ ਕੁ ਖਤਰਨਾਕ ਸਾਲਟ ਹੈ ਵੀ ਉਹ ਕੀੜਾ ਮਕੌੜਾ ਡੱਡੂ ਤੱਕ ਨਹੀਂ ਛੱਡਦਾ। ਸੋਚੋ ਵੀ ਆਪਣੇ ਹੱਥਾਂ ਦੇ ਵਿੱਚ ਜਾਊਗਾ, ਆਪਾਂ ਨੂੰ ਸਰੀਰ ਦੇ ਵਿੱਚ ਉਹ ਬਿਮਾਰੀਆਂ ਪੈਦਾ ਕਰੂਗਾ ਹੀ ਕਰੂਗਾ। ਸੋ ਧੰਨਵਾਦ ਜੀ। ਬਾਕੀ ਜੇ ਕਿਸੇ ਭਰਾ ਦਾ ਹੋਰ ਸਵਾਲ ਹੋਇਆ, ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ, ਮੇਰਾ ਨੰਬਰ ਵੀ ਉੱਥੇ ਚੱਲਦਾ ਹੈ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।